ਸਤਿ ਸ਼੍ਰੀ ਅਕਾਲ ਜੀ। Nikki jehi Khushi ਸੇਵਾ ਸਮਿਤੀ, ਪਿੰਡ ਪੱਕੀ ਟਿੱਬੀ, ਰਾਸ਼ਨ ਸੇਵਾ ਇਸ ਮਹੀਨੇ ਦੀ। ਆ ਕੂਲਰ ਤੇ ਬੈੱਡ ਦੇ ਗੱਦੇ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਨੇ ਪਿਛਲੇ ਮਹੀਨੇ ਸਾਨੂੰ ਕਿਹਾ ਸੀ ਕਿ ਸਾਨੂੰ ਇਹ ਬਹੁਤ ਲੋੜ ਹੈ ਇਹਨਾਂ ਦੀ। ਸੋ ਵੀਰੇ, ਆ ਮਿੱਡੇ ਜੋ ਕਿ ਪਿਛਲੀ ਵਾਰੀ ਬੱਚਿਆਂ ਨੇ ਗੁਜ਼ਾਰਿਸ਼ ਲਾਈ ਸੀ ਕਿ ਕੂਲਰ ਤੇ ਬੈੱਡ ਦੇ ਗੱਦਿਆਂ ਦੀ ਲੋੜ ਹੈ, ਉਹ ਅੱਜ ਉਹਨਾਂ ਵਾਸਤੇ ਕੂਲਰ ਤੇ ਬੈੱਡ ਦੇ ਗੱਦੇ ਆ ਗਏ ਨੇ। ਇੱਕ ਇਹਨਾਂ ਦੇ ਮਕਾਨ ਦੀਆਂ ਛੱਤਾਂ ਨਹੀਂ ਹੈਗੀਆਂ ਸੀ ਤੇ ਉਹ ਕਮੇਟੀ ਵੱਲੋਂ ਇਹਨਾਂ ਨੂੰ ਕਮਰਾ ਪਾ ਕੇ ਦਿੱਤਾ ਗਿਆ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਬਾਬਾ ਬੁੱਢਾ ਜੀ ਸੰਸਦ ਕਮੇਟੀ ਦਾ, ਜਿਨ੍ਹਾਂ ਨੇ ਇਹਨਾਂ ਬੱਚਿਆਂ ਲਈ ਕਮਰਾ ਪਾ ਕੇ ਦਿੱਤਾ। ਆਹ ਬੈੱਡ ਦੇ ਗੱਦੇ ਇਹਨਾਂ ਦੇ, ਆਹ ਕੂਲਰ ਦੀ ਸੇਵਾ, ਤੇ ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਠੀਕ ਹੈ, ਖੁਸ਼ ਹੋ? ਠੀਕ ਹੈ ਗੁੜੀਆ? ਜਿਨ੍ਹਾਂ ਨੇ ਸੇਵਾ ਭੇਜੀ ਆ ਉਹਨਾਂ ਦਾ ਧੰਨਵਾਦ ਕਰ ਦਿਓ।
ਧੰਨਵਾਦ। ਜਿਨ੍ਹਾਂ ਨੇ ਸੇਵਾ ਭੇਜੀ, ਧੰਨਵਾਦ।